ਕੋਚ ਸਾਹਿਬ, ਕੀ ਹੋ ਗਿਆ ਬਾਬਾ? ਪੱਟ ਤੜਦਾ ਸੀਗਾ ਯਾਰ। ਉਸਤਾਦ ਜੀ ਟੈਂਪੂ ਨੂੰ ਧੱਕਾ ਲਾਉਂਦੇ ਹੋਏ। ਮੈਂ ਸਮਝਿਆ ਟੈਂਪੂ ਨੂੰ ਲਈ ਜਾਂਦਾ ਕਿ ਟੈਂਪੂ ਨੂੰ ਲਈ ਜਾਂਦਾ ਹੈਗਾ। ਉਸਤਾਦ ਜੀ ਤੂੰ ਕੋਚ ਸਾਹਿਬ ਵੀ ਨਹੀਂ ਮਸਲਨ ਜੋਗਰੇ, ਇੱਥੇ ਕੁੱਟਣਗੇ ਫੜ ਕੇ।
ਬਾਬਾ ਸੁਣਦਾ ਤਾਂ ਨਹੀਂ ਮੇਰੀ ਗੱਲ? ਬਾਬਾ ਸੁਣਦਾ ਤਾਂ ਨਹੀਂ ਮੇਰੀ ਗੱਲ?
ਨਹੀਂ ਨਹੀਂ, ਬਾਬਾ ਨਹੀਂ ਤੇਰੀ ਗੱਲ ਸੁਣਦਾ।
ਮੰਜਾ ਹੁੰਦਾ ਨਾ ਯਾਰ।
ਮੰਜਾ ਹੁੰਦਾ, ਮੰਜਾ ਨਾ ਭਾਲ ਹੁਣ। ਪੱਟ ਕਿਵੇਂ ਆ ਗਏ ਹੈ?
ਖਤਮ ਆ ਜਾਵਾਂ।
ਨਕੋਦਰ ਤੋਂ ਪਹਿਲਾਂ ਬਾਈ ਅਸੀਂ ਖੜੇ ਆ ਸਤਲੁਜ ਦਰਿਆ ਦੇ ਉੱਤੇ ਕੰਢੇ ਤੇ, ਕੰਢੇ ਤੇ ਨਹੀਂ ਖੜੇ, ਪੁਲ ਤੇ ਖੜੇ ਆ ਸੌਰੀ। ਤੇ ਇੱਥੇ ਵਿਸਾਖੀ ਦੇ ਮੇਲੇ ਤੇ ਨਾ ਲੋਕ ਮਿੱਟੀ ਕੱਢਦੇ ਹੈਗੇ, ਉਹ ਦੇਖੋ ਫਿਰਦੇ। ਅਸੀਂ ਪੁਲ ਦੇ ਥੱਲੇ ਦੀ ਆ ਬੈਠੇ ਬਾਈ, ਤੇ ਗਾਂ ਹੈਗਾ ਸੀਗਾ ਪੁਲ ਬੰਦ ਕਿਉਂਕਿ ਗੱਡੀ ਦੀ ਲੀਹ ਹੈ। ਹਰਪਾਲ ਪਹਿਲਾਂ ਹਾਂ ਸਾਈਕਲ ਚੱਕ ਕੇ ਲੰਘਾ ਲੈਨੇ ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਜੀ ਹੈਗਾ ਤੀਜਾ ਦਿਨ ਸਾਈਕਲ ਟੂਰ ਦਾ, ਤੇ ਅਸੀਂ ਇਸ ਟਾਈਮ ਖੜੇ ਆ ਗੁਰਦੁਆਰਾ ਰੋੜੀ ਸਾਹਿਬ ਡਾਲਾ (ਮੋਗਾ) ਦੇ ਵਿੱਚ, ਤੇ ਹੁਣ ਅਸੀਂ ਇੱਥੋਂ ਤੁਰਨ ਲੱਗਿਆਂਗੇ। ਟਾਈਮ ਨੌ ਵੱਜ ਗਿਆ ਜੀ, ਤੇ ਅੱਜ ਵਿਸਾਖੀ ਦਾ ਤਿਉਹਾਰ ਸੀਗਾ। ਠੀਕ ਹੈ ਜੀ, ਮੱਥਾ ਟੇਕ ਕੇ ਗੁਰੂ ਘਰੇ ਤੇ ਪ੍ਰਸ਼ਾਦਾ ਛਕ ਕੇ ਹੁਣ ਅਸੀਂ ਤੁਰਨ ਲੱਗੇ ਆਂਗੇ। ਮੋਗਾ ਦਸ ਕਿਲੋਮੀਟਰ, ਜਲੰਧਰ ਚੁਰਾਸੀ ਤੇ ਅੰਮ੍ਰਿਤਸਰ ਸਾਹਿਬ ਹੈਗਾ ਇੱਕ ਸੌ ਵੀਹ ਕਿਲੋਮੀਟਰ ਜੀ। ਰੋਂਗ ਸਾਈਡ ਜਾ ਰਹੇ ਹਾਂ ਥੋੜਾ ਜਿਹਾ, ਉਧਰ ਸੜਕ ਖਰਾਬ ਸੀਗੀ। ਸ਼ਾਹਕੋਟ ਚੌਂਤੀ ਕਿਲੋਮੀਟਰ ਜੀ, ਜਲੰਧਰ ਹੈਗਾ ਅਠੱਤਰ ਕਿਲੋਮੀਟਰ ਤੇ ਪਠਾਨਕੋਟ ਇੱਕ ਸੌ ਬਾਨਵੇਂ ਕਿਲੋਮੀਟਰ ਦੂਰ ਹੈ ਜੀ। ਮੋਗਾ ਅਸੀਂ ਕ੍ਰਾਸ ਕਰਤਾ, ਬਾਰ-ਬਾਰ ਦੀ ਜਲੰਧਰ ਨੂੰ ਲੰਘੇ। ਉਸਤਾਦ ਜੀ ਟੈਂਪੂ ਨੂੰ ਧੱਕਾ ਲਾਉਂਦੇ ਹੋਏ। ਮੈਂ ਸਮਝਿਆ ਟੈਂਪੂ ਨੂੰ ਲਈ ਜਾਂਦਾ ਕਿ ਟੈਂਪੂ ਨੂੰ ਲਈ ਜਾਂਦਾ ਹੈਗਾ। ਉਸਤਾਦ ਜੀ ਤੂੰ ਕੋਚ ਸਾਹਿਬ ਹੋਰ ਵਿਚਾਰਾ ਪੈਂਚਰ ਹੋ ਗਿਆ ਸੀ ਨਾ, ਧੱਕਾ ਲਾਈ ਜਾਂਦਾ ਵਿਚਾਰਾ। ਹੈਲਪ ਕਰਨੀ ਚਾਹੀਦੀ ਹੈ ਯਾਰ, ਜ਼ਰੂਰੀ ਆ ਸੰਦੀਪ। ਇਹ ਆ ਗਿਆ ਜੀ ਧਰਮਕੋਟ, ਲੱਖਾ ਧਰਮਕੋਟ, ਮੁੰਨਾ ਚੱਕਾਂ ਨਾ ਕਰਦਾ ਲੋਟ। ਹਾਂ ਐਨਕਾਂ ਉਹ ਕਿੱਧਰ ਖੜਾ ਜੂਸ ਵਾਲੇ ਕੋਲੇ, ਚੱਲ ਚੱਲੀਏ। ਇੱਕ ਤਾਂ ਇੱਥੋਂ ਵਧੀਆ ਜਿਹਾ ਚਸ਼ਮਾ ਲੈਣਾ ਧੁੱਪ ਵਾਲਾ, ਪੰਜਾਹ ਕੁ ਰੁਪਈਆਂ ਵਾਲਾ। ਹਾਂ ਪ੍ਰਧਾਨ ਸਾਹਿਬ, ਐਂ ਕੁਰਸੀ ਤੇ ਬੈਠੇ ਹੋਗੇ। ਲੈ ਵੀ ਕੱਲ ਆਪਣੀ ਇਹ ਟੋਪੀ ਹੋ ਗਈ ਸੀ ਚੋਰੀ, ਤੇ ਅੱਜ ਆਪਾਂ ਲਾਲ ਰੰਗ ਦੀ ਟੋਪੀ ਫੇਰ ਲਈ ਆ ਇੱਕ ਸੌ ਰੁਪਏ ਦੀ। ਧੁੱਪ ਧੁੱਪ ਤੋਂ ਨਾ ਥੋੜਾ ਜਿਹਾ ਉਹ ਰਹਿੰਦਾਗਾ, ਤੇ ਐਨਕਾਂ ਹੈ ਨਹੀਂ ਸੀ, ਮਿੱਟੀ ਮੁੱਟੀ ਬਾਹਲੀ ਪੈਂਦੀ ਸੀ ਬਈ, ਸੌ ਰੁਪਏ ਦੀਆਂ ਐਨਕਾਂ ਲਈਆਂ। ਇੱਕ ਹਰਪਾਲ ਨੇ ਰੇਵਨ ਓਰੀਜਨਲ ਹੈ ਚਾਚਾ। ਸੰਦੀਪ ਕੋਲੇ ਟੋਪੀ ਵੀ ਹੈਗੀ ਆ।
ਸਾਡੇ ਕੋਲ ਚਾਰ ਟੋਪੀਆਂ ਸੀ, ਐਨਕਾਂ ਵੀ ਹੈਗੀਆਂ ਉਹਦੇ ਕੋਲੇ।
ਇਹ ਵੈਸੇ ਹੀ ਪਿੱਛੇ ਰਹਿੰਦਾ, ਪਿੱਛੇ ਰੱਖੀ ਆਪਾਂ।
ਚਲੋ ਚੱਲੀਏ ਵੀਰੇ ਹੁਣ ਆਪਾਂ ਗਾਹਾਂ। ਟਾਈਮ ਪੌਣੇ ਗਿਆਰਾਂ ਬਾਈ, ਸ਼ਾਹਕੋਟ ਬਾਈ ਕਿਲੋਮੀਟਰ, ਜਲੰਧਰ ਬਾਹਠ ਤੇ ਲੁਧਿਆਣਾ ਹੈਗਾ ਤਰੇਹਠ ਕਿਲੋਮੀਟਰ। ਚੱਲ ਬਾਈ ਕਿੱਥੇ ਜਾ ਗਏ? ਇਹ ਬਾਬੇ ਦੀ। ਸਤਿ ਸ੍ਰੀ ਅਕਾਲ ਜੀ। ਨਕੋਦਰ ਨੂੰ ਜਾਂਦੇ ਹੋਏ ਬਾਈ ਰਾਹ 'ਚ ਆ ਮੰਦਿਰ ਆਇਆਗਾ, ਇੱਥੇ ਅਸੀਂ ਰੁਕ ਕੇ ਘੰਟਾ ਰੈਸਟ ਵੀ ਕੀਤੀ ਆ ਤੇ ਲੰਗਰ ਪ੍ਰਸ਼ਾਦਾ ਵੀ ਖਾਧਾਗਾ। ਤੇ ਕੱਲ੍ਹ ਵਾਂਗੂ ਅਸੀਂ ਗਲਤੀ ਨਹੀਂ ਕੀਤੀ, ਅੱਜ ਅਸੀਂ ਸਾਈਕਲ ਇੱਥੇ ਕੋਲੇ ਖੜਾਏ, ਇੱਥੇ ਲੰਗਰ ਪ੍ਰਸ਼ਾਦਾ ਛਕਿਆ ਵਧੀਆ। ਤੇ ਵੀ ਕੱਲ੍ਹ ਹਨਾ ਟੋਪੀਆਂ ਲੈ ਗਏ ਸੀਗੇ ਚੱਕ ਕੇ ਜਵਾਕ ਜਵੂਕ, ਤੇ ਅੱਜ ਅਸੀਂ ਤਾਂ ਕਰਕੇ ਕੋਈ ਰਿਸਕ ਨਹੀਂ ਲਿਆ, ਸਾਈਕਲ ਇੱਥੇ ਕੋਲੇ ਹੀ ਲਾਏ। ਬਾਬਾ ਵੀ ਕਹਿੰਦਾ ਸਾਈਕਲ ਇੱਥੇ ਕੋਲੇ ਲਾਏ। ਪੰਜਾਬ ਦੇ ਵਿੱਚ ਵਿੱਚ ਤਾਂ ਬਾਈ ਆਪਾਂ ਹਨਾ ਕੋਈ ਦਿੱਕਤ ਨਹੀਂ ਆਉਂਦੀ, ਜਿੱਥੇ ਮਰਜ਼ੀ ਲੰਗਰ ਪ੍ਰਸ਼ਾਦਾ ਛਕ ਲਓ, ਜਿੱਥੇ ਮਰਜ਼ੀ ਰਾਤ ਕੱਟ ਲਓ। ਤੇ ਗਾਂਹ ਵੀ ਵਧੀਆ ਹੀ ਹੋਊਗਾ ਸਾਰਾ ਕੁਝ ਪੰਜਾਬ ਤੋਂ ਬਾਹਰ। ਤੇ ਬਾਬਾ ਮਿਹਰ ਕਰੇ, ਦੇਖਦੇ ਹਾਂ ਅੱਗੇ ਚੱਲਦੇ ਆ ਹੁਣ। ਜੇ ਕੋਈ ਭਰਾ ਬਾਈ ਸਾਈਕਲਾਂ ਤੇ ਹਨਾ ਟੂਰ ਆਉਂਦਾ ਤੇ ਜਿਹੜੀ ਮੁਸ਼ਕਲ ਕੰਮ ਤੰਗੀ ਤੁੰਗੀਆਂ ਆਉਂਦੀਆਂ ਹਨਾ, ਪਹਿਲਾਂ ਤਾਂ ਸਾਡਾ ਆਹ ਨਟ ਖੁੱਲ੍ਹ ਕੇ ਡਿੱਗ ਪਿਆ ਸੀਗਾ, ਇਹ ਆਹ ਨਟ ਖੁੱਲ੍ਹ ਕੇ ਡਿੱਗ ਪਿਆ ਸੀ। ਤੇ ਹੁਣ ਇਹ ਆਹ ਦੇਖੋ ਅਸੀਂ ਜਾਂਦੇ ਜਾਂਦੇ ਨਿਗਾਹ ਮਾਰ ਲਈ ਤੁਰਨ ਲੱਗਿਆ ਨੇ, ਤੇ ਆਹ ਨਟ ਵੀ ਖੁੱਲ੍ਹ ਕੇ ਡਿੱਗਿਆ ਪਿਆ ਗਾ। ਤੇ ਇਹ ਲਈ ਸਾਡੇ ਕੋਲੇ ਆਹ ਸਮਾਨ ਸੰਦਾ ਹੈਗੇ ਹੈਗੇ, ਆਹ ਚਾਬੀਆਂ ਚੂਬੀਆਂ ਜਿੰਨਾ ਕੁਛ ਮਾੜਾ ਮੋਟਾ ਹਨਾ ਗਰੀਸ ਗਰੂਸ ਇਹੋ ਜਿਹੇ ਲੱਲੇ ਭੱਬੇ ਸਾਡੇ ਕੋਲ ਹੈਗੇ ਆ, ਸਾਰੇ ਇੰਤਜ਼ਾਮ ਆਂਗੇ ਵੀ ਹਨਾ ਚੀਜ਼ ਮਤਲਬ ਕਿ ਨਾਲ ਹੋਣੀ ਚਾਹੀਦੀ ਆ। ਬਾਅਦ ਚ ਇੱਥੇ ਰਾਹਾਂ 'ਚ ਬਾਈ ਕੀ ਪਤਾ ਕੋਈ ਪੈਂਚਰ ਵਾਲਾ ਸੌ ਜਗਾੜਮੈਂਟ ਮਿਲੇ ਨਾ ਮਿਲੇ ਹਨਾ। ਹੁਣ ਸਾਡੇ ਕੋਲੇ ਆਹ ਨਟ ਸੀਗੇ, ਅਸੀਂ ਲੈ ਕੇ ਆਏ ਸੀਗੇ ਨਾਲ, ਤੇ ਰਾਹ 'ਚ ਹੁਣ ਹੋਰ ਵੀ ਖਰੀਦ ਲਾਂਗੇ। ਨਕੋਦਰ ਤੋਂ ਪਹਿਲਾਂ ਬਾਈ ਅਸੀਂ ਖੜੇ ਆ ਸਤਲੁਜ ਦਰਿਆ ਦੇ ਉੱਤੇ ਕੰਢੇ ਤੇ, ਕੰਢੇ ਤੇ ਨਹੀਂ ਖੜੇ, ਪੁਲ ਤੇ ਖੜੇ ਆ ਸੌਰੀ। ਤੇ ਇੱਥੇ ਵਿਸਾਖੀ ਦੇ ਮੇਲੇ ਤੇ ਨਾ ਲੋਕ ਮਿੱਟੀ ਕੱਢਦੇ ਹੈਗੇ, ਉਹ ਦੇਖੋ ਫਿਰਦੇ। ਵਿਸਾਖੀ ਦੇ ਮੇਲੇ ਤੇ ਇੱਥੇ ਮਿੱਟੀ ਕੱਢਦੇ ਆ, ਮੇਲਾ ਲੱਗਦਾਗਾ ਗਾਂਹ ਅੱਗੇ ਮੇਲਾ ਵੀ ਲੱਗਿਆ ਹੋਇਆ ਹੈਗਾ ਉਹ ਸੜਕ ਤੇ, ਤੇ ਇੱਥੇ ਲੋਕ ਮਿੱਟੀ ਕੱਢਦੇ ਆ ਦਰਿਆ ਦੇ ਅੰਦਰ, ਸਤਲੁਜ ਦਰਿਆ ਦੇ ਅੰਦਰ ਮਿੱਟੀ ਕੱਢਦੇ ਆ ਉਹ ਫਿਰਦੇ। ਬਾਈ ਜੀ ਪਾਣੀ ਦਿਓ ਜੀ। ਬਾਈ ਜੀ ਕਾਹਦਾ ਮੇਲਾ ਲੱਗਦਾ ਜੀ ਇੱਥੇ?
ਇਹ ਵਿਸਾਖੀ ਦਾ ਮੇਲਾ ਵੀਰੇ।
ਵਿਸਾਖੀ ਦਾ ਮੇਲਾ ਜੀ, ਠੀਕ ਹੈ, ਧੰਨਵਾਦ ਜੀ। ਵਿਸਾਖੀ ਦੇ ਮੇਲੇ ਤੇ ਬਾਈ ਪਾਣੀ ਦੀ ਸੇਵਾ ਕਰੀ ਜਾਂਦੇ ਹੈਗੇ, ਉਹੀ ਦਰਿਆ ਸਤਲੁਜ ਦੇ ਪੁਲ ਦੇ ਉੱਤੇ। ਲਓ ਬਾਈ ਜੀ, ਮਲਸੀਆਂ ਰਹਿ ਗਿਆ ਸੱਤ ਕਿਲੋਮੀਟਰ ਤੇ ਨਕੋਦਰ ਉੱਨੀ ਕਿਲੋਮੀਟਰ ਤੇ ਜਲੰਧਰ ਰਹਿ ਗਿਆ ਚੁਤਾਲੀ ਕਿਲੋਮੀਟਰ। ਤੇ ਟਾਈਮ ਮੈਂ ਦੇਖਿਆ ਨਹੀਂਗਾ, ਦੇਖਦਾ ਕੀ ਹੋ ਗਿਆ ਟਾਈਮ। ਬਾਈ ਦੋ ਵੱਜ ਕੇ ਇੱਕ ਮਿੰਟ ਹੋ ਗਏ। ਕੱਲ ਤਾਂ ਅਸੀਂ ਇਸ ਟਾਈਮ ਗੁਰਦੁਆਰੇ 'ਚ ਟੱਲੇਵਾਲ ਸਾਹਿਬ ਉੱਥੇ ਆਰਾਮ ਕਰੀ ਜਾਂਦੇ ਸੀ ਪਏ, ਅੱਜ ਅਸੀਂ ਘੱਟ ਹੀ ਰੁਕੇ ਆਂਗੇ। ਅੱਜ ਸਰੀਰ ਸੈੱਟ ਆ, ਕੱਲ ਥੋੜਾ ਜਿਹਾ ਕੰਡਮ ਸੀਗਾ ਅਜੇ।
ਆ ਯਾਰ ਨਕੋਦਰ ਪਹੁੰਚਣ ਵਾਲੇ ਹੋ ਗਏ, ਮਸ਼ੀਨ ਮਸ਼ੂਨ ਕੋਈ ਇੱਧਰ ਵੀ ਨਹੀਂ ਚੱਲਦੀ ਯਾਰ, ਕੋਈ ਨਹੀਂ ਦੇਖੀ। ਸਵੇਰ ਦੀ ਤੜਕੇ ਦੇ ਤੁਰੇ ਆਂਗੇ, ਜਹਾਂ ਤੁਰੇ ਆਂਗੇ, ਮੋਗੇ ਕੋਲੋਂ ਤੁਰੇ ਆਂਗੇ, ਨਕੋਦਰ ਪਹੁੰਚਣ ਵਾਲੇ ਹੋ ਗਏ, ਕੋਈ ਮਸ਼ੀਨ ਤਾਂ ਚੱਲਦੀ ਹੋਵੇ। ਕੀ ਹੋ ਗਿਆ ਜਟਬੇੜਾ ਨੂੰ? ਇਹ ਜੇ ਹਰੀਆਂ ਖੜੀਆਂ ਆਡਾ ਉੱਡਾ ਜੀਆਂ ਤਾਂ ਵੱਡੀਆਂ ਪਾਈਆਂ ਬਾਈ, ਜਿਵੇਂ ਸਾਈਡ ਤੇ ਖੰਭਿਆਂ ਖੁੰਭਿਆਂ ਤੋਂ ਆਸੇ ਪਾਸੇ ਹਨਾ ਜਿੱਥੇ ਕਿਤੇ ਹੁੰਦਾ, ਉਹ ਤਾਂ ਵੱਡੀਆਂ ਪਈਆਂ ਗਾ। ਪਰ ਮਗਰੋਂ ਮੇਰੇ ਵਰਗਾ ਡੂੜ ਜੀ ਕਿੱਲੀ ਵਾਲਾ, ਆਏ ਕਾਲੂ ਚਾਚਾ ਵੱਢ ਜਾ ਮੇਰੀ, ਐ ਕਰਦਾ ਰਹਿੰਦਾ ਗਾ। ਉਹਦੀ ਵਿਚਾਰੇ ਦੀ ਕੋਈ ਨਹੀਂ ਸੁਣਦਾ। ਵੱਢ ਲੋ ਵੱਢ ਲੋ ਬਾਈ, ਜੱਟਾਂ ਦਾ ਸਿਆਉਣਾ ਤਾਂ ਖੁੱਲ੍ਹਾ ਹੀ ਛੱਡਿਆ ਪਿਆ ਇੱਥੇ ਅਸਮਾਨ ਥੱਲੇ। ਰੱਬ ਵੀ ਆਹ ਦਿਨਾਂ 'ਚ ਹੀ ਆ ਕੇ ਗੜਬੜੀ ਕਰਦਾ ਹੁੰਦਾ। ਸਾਂਭ ਲਓ। ਲੈ ਵੀ ਬਠਿੰਡੇ ਏਰੀਆ ਵਾਲਿਓ, ਜਲੰਧਰ ਏਰੀਆ ਪੂਰਾ ਮੂਹਰੇ ਆ। ਆਹ ਦੇਖ ਲਓ ਮੱਕਾ ਕੇ ਮੱਕੀ ਕਿੱਡੀਆਂ ਕਿੱਡੀਆਂ ਹੋਈਆਂ ਖੜੀਆਂ ਚਾਰ ਪਾਉਣ ਵਾਸਤੇ। ਖਾਸੇ ਲੋਕ ਉਹ ਪਿੱਛੇ ਤੱਕ ਮੱਕੀਆਂ ਹੀ ਮੱਕੀਆਂ ਆਈਆਂ। ਇਹ ਤੋਂ ਪਹਿਲਾਂ ਪਤਾ ਨਹੀਂ ਇਹਨਾਂ ਨੇ ਇੱਥੇ ਕੀ ਬੀਜਿਆ ਹੋਊਗਾ। ਉਹ ਪਿੱਛੇ ਤੱਕ ਬਾਈ ਸਾਰਾ ਇੱਧਰ ਆਸੇ ਪਾਸੇ ਪਿੱਛੇ ਚ ਮੈਂ ਦੇਖਦਾ ਆਉਣਾਗਾ, ਆਹੀ ਆ ਸਾਰਾ ਕੁਝ ਹਰਾ ਭਰਾ ਮੱਕੀਆਂ। ਮੱਕਾ ਪਤਾ ਨਹੀਂ ਮੱਕੀ ਆ ਚਾਰ ਪਾਉਣ ਵਾਸਤੇ ਬੀਜੀ ਹੋਈ ਆ। ਅਸੀਂ ਪੁਲ ਦੇ ਥੱਲੇ ਦੀ ਆ ਬੈਠੇ ਬਾਈ, ਤੇ ਗਾਂ ਹੈਗਾ ਸੀਗਾ ਪੁਲ ਬੰਦ ਕਿਉਂਕਿ ਗੱਡੀ ਦੀ ਲੀਹ ਹੈ। ਹਰਪਾਲ ਪਹਿਲਾਂ ਆਹ ਸਾਈਕਲ ਚੱਕ ਕੇ ਲੰਘਾ ਲੈਨੇ ਹਨਾ, ਤੇ ਫਿਰ ਆਹ ਪਹਿਲਾਂ ਆਹ ਸਾਈਕਲ ਚੱਕ ਕੇ ਲੰਘਾ ਲੈਨੇ ਆ, ਫਿਰ ਆਹ ਲੰਘਾ ਲਾਂਗੇ ਹਨਾ। ਪੁਲ ਦੇ ਆਪਾਂ ਉੱਤੋਂ ਦੀ ਆਉਣਾ ਸੀ, ਗਲਤੀ ਕਰ ਲਈ।
ਉਹ ਜਮਜੂਤ ਜਿਹਾ ਲੰਘਿਆ ਤਾਂ ਸੀਗਾ, ਦੱਸਿਆ ਨਹੀਂ ਪਰ।
ਹਾਂ ਸੰਦੀਪ ਲੰਘਿਆ ਗਾ, ਉਹਨੇ ਦੱਸ ਦੱਸਿਆ ਨਹੀਂ। ਕਹਿੰਦਾ ਹੋਊਗਾ ਮੈਂ ਭਕਾਈ ਕਰੀ ਹੈਗੀ, ਮੁੜ ਕੇ ਗਿਆ ਆ, ਇਹਨਾਂ ਨੂੰ ਵੀ ਆਉਣ ਦੇ। ਚੱਲ ਲੈ ਬਈ ਬਾਈਆਂ ਨੇ ਨਕੋਦਰ ਦੇ ਨੇੜੇ ਸੇਵਾ ਲਾਈ ਹੋਈ ਆ। ਧੰਨਵਾਦ ਬਾਈ।
ਤੁਹਾਡੇ ਨਾਲ ਦਾ ਬੰਦਾ ਇੱਕ ਬੰਦਾ ਵੀ ਅੱਗੇ ਗਿਆ ਇੱਕ।
ਹਾਂ ਬਾਈ, ਬਾਈਆਂ ਨੇ ਜੂਸ ਦਾ ਲੰਗਰ ਲਾ। ਕਿਹੜੀ ਜਗ੍ਹਾ ਬਾਈ ਇਹ?
ਮਲਸੀਆਂ।
ਮਲਸੀਆਂ।
ਹਾਂਜੀ, ਮਲਸੀਆਂ।
ਠੀਕ ਆ ਬਾਈ, ਧੰਨਵਾਦ ਜੀ।
ਆਏ ਕਿੱਥੋਂ ਆ?
ਅਸੀਂ ਬਠਿੰਡੇ ਕੋਲੇ ਸਾਡਾ ਪਿੰਡ ਆ ਜੀ, ਚੱਕ ਰਾਮ ਸਿੰਘ ਵਾਲਾ। ਹਾਂਜੀ। ਲਓ ਬਾਬਾ ਜੀ, ਕਹਿੰਦੇ ਟਾਈਮ ਹੋ ਗਿਆ ਪੌਣੇ ਪੰਜ ਤੇ ਮੁੰਡਿਆਂ ਦੀ ਕਹਿੰਦੇ ਨਕੋਦਰ ਚ ਐਂਟਰੀ ਹੋ ਗਈ। ਨਕੋਦਰ ਚ ਨਕੋਦਰ ਅਸੀਂ ਹੁਣ ਭਾਈ ਡੇਰੇ ਵੱਲ ਜਾ ਰਹੇ ਹਾਂ, ਸੰਦੀਪ ਅੱਗੇ ਫਿਰਦਾ ਗਾ। ਨਕੋਦਰ ਪਹੁੰਚ ਗਏ ਬਾਈ ਅਸੀਂ। ਤੇ ਜੇ ਤੁਸੀਂ ਨਕੋਦਰ ਦੇ ਵਿੱਚ ਰਹਿਣਾਗਾ ਹਨਾ, ਜਾਂ ਤਾਂ ਗੁਰਦੁਆਰਾ ਸਾਹਿਬ ਲੱਭੋ, ਤੇ ਨਹੀਂ ਫਿਰ ਜਿਹੜਾ ਡੇਰਾ ਗਾ ਲਾਲ ਬਾਦਸ਼ਾਹ ਦੇ ਨਾਂ ਤੇ ਡੇਰਾ ਗਾ ਸਾਹਮਣੇ ਜਿਹੜਾ ਤੁਸੀਂ ਦੇਖੀ ਜਾਂਦੇ ਹੋ, ਇੱਥੇ ਰਹਿਣ ਲਈ ਜਗ੍ਹਾ ਮਿਲਦੀ ਆ। ਹਜੇ ਉਹ ਕਹਿੰਦੇ ਸੱਤ ਪਤਾ ਨਹੀਂ ਅੱਠ ਵਜੇ ਗਾਰਡ ਆਊਗਾ ਤੇ ਫਿਰ ਉਹ ਕੋਈ ਰਹਿਣ ਦੀ ਜਗ੍ਹਾ ਜੁਗਾ ਦੱਸੂਗਾ ਨਾ ਕਿੱਥੇ ਰਹਿਣਾ, ਕੀ ਗੱਲਬਾਤ ਹੈਗੀ। ਤੇ ਓਨਾ ਟਾਈਮ ਅਸੀਂ ਇੱਥੇ ਵੇਟ ਕਰੀ ਜਾਂਦੇ ਆਂਗੇ, ਦੇਖਦੇ ਆਂਗੇ ਕੀ ਹੁੰਦਾਗਾ। ਅੱਜ ਦੀ ਰਾਤ ਬਾਈ ਅਸੀਂ ਇਸ ਹਾਲ 'ਚ ਸੋਵਾਂਗੇ। ਓਏ ਹੈਲੋ, ਅੱਜ ਦੀ ਰਾਤ ਬਾਈ ਅਸੀਂ ਇਸ ਹਾਲ 'ਚ ਸੌਵਾਂਗੇ। ਤੇ ਵੈਸੇ ਤਾਂ ਜਿਹੜੇ ਸੇਵਾਦਾਰ ਆ ਇੱਥੋਂ ਦੇ ਕਹਿੰਦੇ ਅਸੀਂ ਵੀ ਇੱਥੇ ਕਹਿੰਦੇ ਕੱਲੀਆਂ ਫੈਮਲੀਆਂ ਨੂੰ ਰੱਖ ਦਿਆਂਗੇ, ਵੀ ਮੁੰਡਿਆਂ ਖੁੰਡਿਆਂ ਨੂੰ ਹਨਾ ਅਸੀਂ ਵੀ ਐ ਅਲਾਓ ਨਹੀਂ ਕਰਦੇ ਵੀ ਰਾਤ ਰਹਿਣ ਵਾਸਤੇ। ਤੇ ਵੈਸੇ ਕਹਿੰਦੇ ਤੁਸੀਂ ਵੀ ਸਾਈਕਲਾਂ ਤੇ ਆਏ ਹੋ, ਠੀਕ ਆ, ਯਾਤਰਾ ਕਰ ਰਹੇ ਹੋਗੇ, ਤੇ ਤੁਹਾਨੂੰ ਇੱਥੇ ਅਸੀਂ ਰੱਖ ਲਾਂਗੇ ਅੱਜ ਦੀ ਰਾਤ ਡੇਰੇ 'ਚ। ਤੇ ਆਹ ਸਾਨੂੰ ਆ ਦਿੱਤੀ ਹੈ ਚਟਾਈ, ਇਹਦੇ ਤੇ ਪਵਾਂਗੇ ਅਸੀਂ। ਓਏ ਹਰਪਾਲ, ਆਹ ਦੇਖ ਲਓ ਬਾਈ, ਇੱਧਰ ਇਹਦਾ ਹਾਲ ਦੇਖ ਲਓ। ਬਾਬੇ ਬਾਬਾ ਚਟਾਈ ਹੈ, ਬਾਬਾ ਬਾਬਾ ਤਾਂ ਬੈੱਡ ਭਾਲਦਾ ਸੀਗਾ, ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਹੋਏ ਪਏ ਆ। ਬਾਬਾ ਅੱਜ ਇੱਥੇ ਮੂਵ ਵੀ ਨਹੀਂ ਮਸਲਣ ਜੋਗਰੇ, ਇੱਥੇ ਕੁੱਟਣਗੇ ਵੀ ਫੜ ਕੇ।
ਬਾਬਾ ਸੁਣਦਾ ਤਾਂ ਨਹੀਂ ਮੇਰੀ ਗੱਲ? ਬਾਬਾ ਸੁਣਦਾ ਤਾਂ ਨਹੀਂ ਮੇਰੀ ਗੱਲ?
ਨਹੀਂ ਨਹੀਂ, ਬਾਬਾ ਨਹੀਂ ਤੇਰੀ ਗੱਲ ਸੁਣਦਾ।
ਮੰਜਾ ਹੁੰਦਾ ਨਾ ਯਾਰ,
ਮੰਜਾ ਹੁੰਦਾ, ਮੰਜਾ ਨਾ ਭਾਲ ਹੁਣ। ਪੱਟ ਕਿਵੇਂ ਆ ਗਏ ਹੈ ਹੈ?
ਖਤਮ ਆ ਜਾਵਾਂ, ਖਤਮ ਆ ਜਾਵਾਂ।
ਓ ਯਾਰ ਕਾਲੇ ਪੱਲੇ ਵਾਲਾ ਕਿੱਧਰ ਗਿਆ?
ਕਾਲੇ ਪੱਲੇ ਵਾਲਾ ਉਧਰ ਬੈਠਾ
ਓ ਕਾਲੇ ਪੱਲੇ ਵਾਲਿਆ, ਪਿੰਡ ਦੀ ਕੰਨੀ ਤੇ ਵਾਲਾ ਉੜਦਾਗਾ ਬਾਬਾ ਤੂੰ ਹੈਂ। ਯਾਰ ਪਿੰਡ ਦੇ ਸੈਂਟਰ 'ਚ ਰਿਹਾ ਕਰ, ਟਾਈਮ ਤੇ ਸ਼ਾਮਲ ਵੀ ਹੋਣਾ ਹੁੰਦਾ। ਜਮਾ ਕੰਨੀ ਤੇ ਆਇਆ ਬੈਠਾ ਤੂੰ ਕਿ ਛੱਪੜ ਆ ਇੱਧਰ ਪਾਣੀ ਆ।
ਕੰਨੀ ਤੇ ਉਹ ਪਰਲੇ ਪਾਸੇ ਛੱਪੜ ਹੈ, ਮੈਂ ਕੰਨੀ ਤੇ ਤਾਂ ਆਇਆ ਬੈਠਾ ਵੀ ਡੁਬਕੀ ਮਾਰ ਕੇ ਫੇਰ ਇੱਧਰ ਕੰਨੀ ਤੇ ਆ ਜਾ।
ਹਾਂ, ਫੇਰ ਟੌਪ ਵਾਲਿਆਂ 'ਚ ਸ਼ਾਮਲ ਹੋਏਗਾ ਹੈਂ,
ਹਾਂ, ਫੇਰ ਜਦੋਂ ਗੇੜਾ ਦੇ ਕੇ ਆਉਣਗੇ ਫੇਰ ਵਿੱਚ ਰਲ ਜੂਗਾ।
ਫੇਰ ਵਿੱਚ ਰਲ ਜਾਏਗਾ। ਐ ਨਹੀਂ ਪਤਾ ਖਿਡਾਰੀਆਂ ਦੀ ਅੱਖ ਬਹੁਤ ਤੇਜ਼ ਹੁੰਦੀ ਐ, ਨਹੀਂ ਰਲਣ ਦਿੰਦੇ ਤੈਨੂੰ।
ਮੇਰੀ ਅੱਖ ਬਹੁਤ ਤੇਜ਼ ਹੈ।
ਪੱਟ ਠੀਕ ਹੈਗੇ,
ਮੈਂ ਕਹਿੰਦਾ ਓਕੇ ਰਿਪੋਰਟ ਅੱਜ।
ਓਕੇ ਰਿਪੋਰਟ ਹੈ। ਕਹਿੰਦੇ ਬਾਬਾ ਜੀ ਅੰਤਰ ਧਿਆਨ ਹੋਏ ਬੈਠਿਆ, ਸਾਈਕਲਾਂ ਦੀ ਨਿਗਾਹ ਤੇ ਬੈਠਿਆ।
ਹਾਂ, ਉਹ ਕੰਨੀ ਤੇ ਦੋ ਕਬੂਤਰ ਖੜੇ, ਇੱਕ ਇੱਧਰ ਖੜਾ ਹੈ।
ਉਧਰ ਸਾਡੇ ਸਾਈਕਲ ਖੜਿਆ, ਉਹਨਾਂ ਤੇ ਸਮਾਨ ਲੱਦਿਆ ਹੋਇਆ ਬਾਈ। ਤੇ ਅੱਜ ਦੀ ਰਾਤ ਬਾਬੇ ਨੇ ਕੀ ਕਿਹਾ ਗਿਆ ਸੁਣ ਲਿਆ ਸੀ ਨਾ ਉਹ ਗੱਲ, ਕੀ ਕਿਹਾ ਸੀ?
ਕੱਲ ਹਾਂ ਵੀ ਵੈਸੇ ਅਸੀਂ ਫੈਮਿਲੀ ਵਾਲਿਆਂ ਨੂੰ ਦਿੰਨੇ ਆ।
ਹਾਂ, ਫੈਮਲੀਆਂ ਨੂੰ ਰੱਖਦੇ ਆ ਇੱਥੇ, ਵੀ ਸਾਈਕਲਾਂ ਤੇ ਆਏ ਹੋ ਤਾਂ ਕਰਕੇ ਆਪਣੇ ਇੱਜ਼ਤ ਮਾਨ ਥੋੜਾ ਜਿਹਾ ਕਰ ਰਹੇ ਆ।
ਹਾਂ, ਤੁਸੀਂ ਸਾਈਕਲ ਸਾਈਕਲਾਂ ਤੇ ਆ ਇੱਜ਼ਤ ਮਾਣ ਕਰ ਰਹੇ ਆ। ਦੂਜੀ ਗੱਲ,
ਹਾਂ, ਤੇ ਝਲੱਤ ਨਾ ਹੁਣ ਕੋਈ ਮਾਰੀ ਵੀ ਰਾਤ ਨੂੰ ਬਾਹਰ ਕੱਢ ਦੇਣ।
ਮੇਰੀ ਗੱਲ, ਝੁਲੱਤ ਤਾਂ ਨਹੀਂ ਮੈਂ ਮਾਰਦਾ।
ਹਾਂ
ਮੈਂ ਅੱਜ ਕਬੂਤਰਾਂ ਦੀ ਬਾਜੀ 'ਚ ਤੇ ਸ਼ਾਮਲ ਆ, ਮੈਂ ਸਾਈਕਲਾਂ ਤੇ ਨਿਗਾਹ ਤਾਂ ਰੱਖੀ ਬੈਠਾ। ਆਪਣੀਆਂ ਕੱਲ ਲੋ ਜਿਹੜੀਆਂ ਟੋਪੀਆਂ ਗਵਾਚੀਆਂ ਨਾ, ਦੁੱਖ ਉਹਨਾਂ ਦਾ ਮਾਰੀ ਖੜਾ ਮੈਨੂੰ, ਸਦਮਾ ਲੱਗਿਆ, ਸਦਮਾ ਲੱਗਿਆ
ਚੱਲ ਕੋਈ ਨਾ, ਟੋਪੀਆਂ ਅੱਜ ਨਵੀਆਂ ਲੈ ਲਈਆਂ ਤੇ ਸਾਈਕਲ ਆਪਾਂ ਰਾਤ ਨੂੰ ਇੱਧਰ ਲਾ ਲਾਂਗੇ, ਨੇੜੇ ਕਰ ਲਾਂਗੇ
ਬਾਰਡਰ ਤੇ ਰਹਿਣਾ।
ਬਾਰਡਰ ਤੇ। ਬਾਰਡਰ ਤੇ ਕੋਚ ਸਾਹਿਬ ਕੀ ਹੋ ਗਿਆ ਬਾਬਾ? ਪਟਲਾ ਤੜਦਾ ਸੀਗਾ ਯਾਰ,
ਯਾਰ। ਨਾ ਯਾਰ ਬਈ,
ਮੈਂ ਕਿਹਾ ਥੱਕਿਆ ਹੋਇਆ ਪਟਲਾ ਤੜਦਾ, ਤੂੰ ਤਾਂ ਭੈਣ ਨਾਲ ਸੁੰਡੀ ਵਾਂਗੂ ਬਟੇ ਖਾ ਗਿਆ ਨਾਲ ਦੀ ਨਾਲ।
ਖਬਰਦਾਰ ਜੇ ਉਹ ਚੌਂਕੀ ਤੇ ਮੇਰੇ ਨਾਲ ਨਾ ਦੁਬਾਰੇ।